ਖਾਲਸਾ ਜੀ ਆਪਾ ਤੱਕ ਤਹਜ਼ੂਰ ਸਾਹਿਬ ਜਾਣੇ ਹਰ ਰੋਜ਼ ਜਥੇ ਜਾਂਦੇ ਐ ਉਥੇ ਥੋੜਾ ਸਿੱਖ ਕੌਮ ਇੰਤਜ਼ਾਮ ਕਰਦੀ ਸੀ ਸਿੱਖ ਕੌਮ ਦੀ ਕਮੇਟੀ ਸੀ ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ ਤੇ ਅੱਜ ਕੀ ਕਰਤਾ ਉਹ ਐਕਟ ਖਤਮ ਕਰਤਾ ਅੱਜ ਉਥੇ ਚੱਕ ਤਹਜ਼ੂਰ ਸਾਹਿਬ ਤੇ ਆਰਐਸਐਸ ਤੇ ਬੀਜੇਪੀ ਦਾ ਕਬਜ਼ਾ ਹੋ ਗਿਆ ਕਿਦੋਂ ਜਾਗੋਗੇ ਅੱਜ ਉਹ ਫੈਸਲਾ ਕਰਨਗੇ ਉਥੋਂ ਦੀ ਮर्यादा ਕੀ ਹੋਊਗੀ ਉਥੇ ਕਿਵੇਂ ਰੋਜ਼ ਦੀ ਮर्यादा ਚੱਲੂਗੀ ਕੌਣ ਕੀਰਤਨ ਕਰੂਗਾ ਕਿਹੜਾ ਕੀਰਤਨ ਹੋਊਗਾ ਓਵੇਂ ਹੀ ਤਖਤ ਪਤਨਾ ਸਾਹਿਬ ਤੇ ਐਕਟ ਬਦਲ ਦਿੱਤਾ ਇਹਨਾਂ ਨੇ ਦਿੱਲੀ ਗੁਰਦੁਆਰਾ ਕਮੇਟੀ ਜਿਹੜੀ ਅਕਾਲੀ ਦਲ ਨੇ ਸੰਘਰਸ਼ ਕਰਕੇ ਮੋਰਚੇ ਲਾ ਕੇ ਅਕਾਲੀ ਦਲ ਦੇ ਵਰਕਰਾਂ ਨੇ ਦਿੱਲੀ ਜਾ ਕੇ ਮੈਨੂੰ ਲੱਗਦਾ ਬਹੁਤ ਸਟੇਜ ਲੀਡਰ ਬੈਠੇ ਹੋਣੇ ਆ ਜਿਨ੍ਹਾਂ ਦੇ ਬਜ਼ੁਰਗਾਂ ਨਹੀਂ ਆਪ ਜਾਂ ਤੁਹਾਡੇ ਵਿੱਚ ਹੀ ਹੋਣੇ ਜਿਨ੍ਹਾਂ ਨੇ ਉੱਥੇ ਸਾਲੋਂ ਸਾਲ ਜੇਲ੍ਹਾਂ ਕੱਟੀਆਂ ਤੇ ਗੁਰੂ ਘਰਾਂ ਨੂੰ ਆਜ਼ਾਦ ਮਹੰਤਾਂ ਤੋਂ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਤੇ ਅੱਜ ਪ੍ਰਧਾਨ ਬੀਜੇਪੀ ਦਾ ਕਮੇਟੀ ਬੀਜੇਪੀ ਦੀ ਜੇ ਜੇਕਰ ਬੀਜੇਪੀ ਦੀ ਅੱਜ ਉੱਥੇ ਆਪਣੀ ਮਰਹਤਾ ਬਦਲ ਲੱਗੇ ਆ ਤੁਸੀਂ ਹੈਰਾਨ ਰਹਿ ਜਾਓਗੇ ਜਿਹੜਾ ਕੋਈ ਮੋਦੀ ਸਰਕਾਰ ਦੇ ਖਿਲਾਫ ਕੋਈ ਧਰਨਾ ਦਿੰਦਾ ਜੰਤਰ ਮੰਡਰ ਪਹਿਲੇ ਗੁਰੂ ਘਰ ਤੋਂ ਜਿਹੜਾ ਵੀ ਆਉਂਦਾ ਸੀ ਉਹਨੂੰ ਲੰਗਰ ਜਾਂਦਾ ਸੀ ਹੁਣ ਉਹ ਲੰਗਰ ਵੀ ਬੰਦ ਕਰ ਦਿੱਤਾ ਐਗੀਆਂ ਚੀਜ਼ਾਂ ਹੋਣ ਲੱਗੀਆਂ ਤੇ ਹੁਣ ਜਿਹੜੀ ਬਚਿਆ ਸੀ ਆਪਣਾ ਫਿਰ ਉਹ ਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਬਚੀ ਸੀ ਉਹਨੂੰ ਵੀ ਤੋੜ ਕੇ ਹਰਿਆਣਾ ਲੱਗ ਬਣਾਤਾ ਤੇ ਹਰਿਆਣੇ ਦੀ ਕਮੇਟੀ ਵਿੱਚ ਤੁਸੀਂ ਦੇਖਿਆ ਜਿਵੇਂ ਖੇਰੇ ਸਾਹਿਬ ਨੇ ਜ਼ਿਕਰ ਕੀਤਾ ਉਹ ਲੋਕ ਆ ਗਏ ਜਿਹੜੇ ਕੌਮ ਦੇ ਗद्दार ਹੈ ਦਾਦੂ ਵਾਲ ਵਰਗੇ ਆ ਸਾਰੇ ਜਸਵੀਰ ਸਿੰਘ ਰੋਡੇ ਵਰਗੇ ਆ ਉਹ ਤਾਕਤਾਂ ਹੈ ਜੇ ਆਪਾ ਪਛਾਨ ਨਹੀਂ ਰਹੇ ਆਪਾ ਦੇਖ ਨਹੀਂ ਰਹੇ ਉਹ ਪੰਥ ਨਹੀਂ ਉਹ ਪੰਥ ਦੇ ਗद्दार ਹੈ ਤੁਸੀਂ ਹਰਾਮ ਦੇਖੋ ਪੁੱਛੋ ਆਪਣੇ ਜਿਹੜੇ ਕਿਸਾਨ ਵੀ ਆਪਣੇ ਭੈਣ ਭਰਾ ਜਿਹੜੇ ਬਾਰਡਰ ਤੇ ਬੈਠੇ ਸੀ ਉਹਨਾਂ ਨੂੰ ਪਹਿਲੇ ਆਪਣੇ ਟਾਈਮ ਟਾਈਮ ਤੇ ਆਪਣਾ ਗੁਰੂ ਘਰੋਂ ਤੋਂ ਸੇਵਾ ਜਾਂਦੀ ਸੀ ਤੇ ਐਗਤੀ ਜਿਹੜੇ ਬਾਰਡਰ ਤੇ ਬੈਠਿਆ ਆਪਣੇ ਹਰਿਆਣੇ ਦੇ ਬਾਰਡਰ ਤੇ ਉੱਥੇ ਜਿਹੜੀ ਪੁਲਸ ਰਿਆਣੇ ਦੀ ਐ ਉਹ ਗੁਰੂ ਘਰਾਂ ਚ ਹਰਿਆਣੇ ਚ ਰਹਿ ਰਹੀ ਐ ਤੇ ਉੱਥੋਂ ਸੇਵਾ ਉਹਨਾਂ ਨੂੰ ਆ ਰਹੀ ਐ ਕਿਉਂ ਕਿਉਂਕਿ ਹੁਣ ਉਹਨਾਂ ਦਾ ਕਾਬਜ ਹੋ ਗਾ ਫਿਰ ਬੱਚਿਆ ਕੀ ਐ ਤੁਹਾਡੇ ਕੋਲ ਹਲੇ ਵੀ ਲੜੀ ਜਾਉਂਗੇ ਹਲੇ ਵੀ ਪਛਾਣੋਂਗੇ ਨਹੀਂ ਜਿਹੜਾ ਆਉਂਦਾ ਕਹਿੰਦਾ ਮੈਂ ਪੰਥ ਐ ਜਿਹੜਾ ਆਉਂਦਾ ਕਹਿੰਦਾ ਮੈਂ ਪੰਥ ਐ ਪੰਥ ਦੀ ਇੱਕੋ ਇੱਕ ਜਥੇ ਬੰਦੀ ਐ ਸ਼ਰੋਮਣੀ ਅਕਾਲੀ ਦਲ ਜੇ ਆਪਾਂ ਉਸ ਜਥੇਬੰਦੀ ਨੂੰ ਪੰਥ ਨਹੀਂ ਸਮਝਦੇ ਤੇ ਫਿਰ ਤੁਹਾਡੇ ਕੋਈ ਬਚਾ ਨਹੀਂ ਹੈ ਦੇਖੋ 103 ਸਾਲ ਪੁਰਾਣੀ ਪਾਰਟੀ ਹੈ 103 ਸਾਲ ਸੇਵਾ ਕਰਦੀ ਰਹੀ ਹੈ ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਕਾਲੀ ਦਲ ਬਣਾਇਆ ਹੀ ਅਸਲੀ ਅਸੀਂ ਕਿ ਆਪਣੀ ਕੌਮ ਦੀ ਇੱਕ ਫੌਜ ਜਾਈਦੀ ਹੈ ਦੇਖੋ ਜਦੋਂ ਤੱਕ ਤੁਸੀਂ ਤਾਕਤ ਰੱਖੀ ਸ਼੍ਰੋਮਣੀ ਕਾਲੀ ਦਲ ਨੂੰ ਦਿੰਦੇ ਰਹੇ ਕਿਸੇ ਦੀ ਹਿੰਮਤ ਨਹੀਂ ਸੀ ਕੀ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲ ਦੇਣ ਕਿਸੇ ਦੀ ਹਿੰਮਤ ਨਹੀਂ ਸੀ ਪੱਟਾ ਸਾਹਿਬ ਦੇ ਤਖਤ ਦੀ ਐਕਟ ਬਦਲ ਦੇਣ ਕਿਸੇ ਦੀ ਹਿੰਮਤ ਨਹੀਂ ਸੀ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋ ਕਾਬੂਜ ਹੋ ਜਾਏ ਕਿਸੇ ਦੀ ਹਿੰਮਤ ਨਹੀਂ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਦੇ ਆ ਆਪਣੀ ਕਮਜ਼ੋਰੀ ਕਰਕੇ ਆਪਾਂ ਇੱਕ ਦੂਜੇ ਨੂੰ ਗੱਲਾਂ ਚਾ ਕੇ ਸੋਸ਼ਲ ਮੀਡੀਆ ਦੇਖ ਕੇ ਦੀਨ ਨੂੰ ਸਿੱਖੀ ਬਾਰੇ ਪਤਾ ਹੀ ਨਹੀਂ ਇਹਨੂੰ ਆਪਾ ਸਿੱਖ ਸਮਝ ਲੈਣੇ ਆ ਉਹਦੀ ਗਵਾਹੀ ਚਾਉਣੇ ਆ ਤੁਸੀਂ ਕੁਰਬਾਨੀਆਂ ਦੀ ਗੱਲ ਕਰਨੀ ਹੈ ਕੁਰਬਾਨੀਆਂ ਉਹ ਨਹੀਂ ਕਿ ਮੈਂ ਮਤਕ ਗਰਮ ਨਾਰੇ ਲਾਦਾ ਮੈਂ ਕੁਰਬਾਨੀ ਉਹ ਨਹੀਂ ਕਿ ਆਪਣੀ ਕੌਮ ਨੂੰ ਮਰਵਾਦਾ ਲੀਡਰ ਉਹ ਹੈ ਜਿਹੜੀ ਕੌਮ ਨੂੰ ਬਚਾਉਂਦਾ ਹੈ ਕੌਮ ਦੀ ਤਰੱਕੀ ਕਰਾਉਂਦਾ ਹੈ ਕੌਮ ਦੀ ਜਵਾਨੀ ਨੂੰ ਬਚਾਉਂਦਾ ਹੈ ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਂਦਾ ਉਹ ਹੁੰਦਾ ਕੌਮ ਦਾ ਲੀਡਰ ਅੱਗ ਲਾਉਣੀ ਬੜੀ ਸੋਖੀ ਹੈ ਲੋਕਾਂ ਨੂੰ ਮਰਵਾਉਣਾ ਬੜਾ ਸੋਖਾ ਹੈ ਨਾਰਾ ਦੇ ਦਾਂਗੇ ਨੌਜਵਾਨ ਬੱਚੇ ਬੱਚੇ ਮਰ ਜਾਣਗੇ ਆਪਣੇ ਬੱਚੇ ਨਹੀਂ ਉਹ ਮਰਵਾਉਣਗੇ ਉਹ ਆ ਆ ਪਿੱਛੇ ਰਹਿਣਗੇ ਆਈ ਹੋ ਰਿਹਾ ਅੱਜ ਅੱਜ ਤੁਸੀਂ ਜਿਹੜੀ ਅੱਜ ਦੇਖ ਰਿਹਾ ਹਾਂ ਅੱਜ ਇਜ਼ਰਾਈਲ ਤੇ ਤੇ ਪੈਲੇਸਟਾਈਨ ਦੇ ਵਿੱਚ ਜਿਹੜੀ ਜੰਗ ਚੱਲ ਰਹੀ ਹੈ ਪੈਲੇਸਟਾਈਨ ਦੇ ਵਿੱਚ ਵੀ ਇੱਕ ਐਜੇ ਲੋਕ ਸੀ ਜਿਹੜੇ ਫੋਕੇ ਨਾਰੇ ਦਿੰਦੇ ਸੀ ਜਿਹਦੇ ਜਥੇਬੰਦੀ ਦਾ ਹਮਾਸ ਸੀ ਕੀ ਕੀਤਾ ਉਹਨਾਂ ਨੂੰ ਪਤਾ ਹੈ ਕਿ ਉਹ ਦੇਸ਼ ਇਜ਼ਰਾਈਲ ਤਕੜਾ ਹੈ ਜਾਣ ਕੇ ਅੱਗ ਲਾਤੀ ਹਮਾਸ ਵਾਲਿਆਂ ਨੇ ਉੱਥੇ ਜਾ ਕੇ 300 400 ਲੋਕ ਮਾਰ ਦਿੱਤੇ ਆਪ ਟਨਲਾਂ 'ਚ ਭੱਜ ਗਏ ਤੇ ਸਾਰੀ ਕੌਮ ਉੱਥੇ ਪੈਲੈਸਟਾਈਨ ਦੀ ਮਰਵਾ ਦਿੱਤੀ ਜੇ ਤੁਸੀਂ ਕੁਰਬਾਨੀਆਂ ਦੇਖਣੀਆਂ ਨੇ ਆਪਣੇ ਭਾਈ ਗੁਰਦੀਪ ਸਿੰਘ ਖੇਰਾ ਸਾਹਿਬ ਬੈਠੇ ਆ ਕਿਤੇ ਕਿਹਾ ਇਹਨਾਂ ਨੇ ਕਿ ਮੈਨੂੰ ਛਡਾਓ ਕਿਤੇ ਕਿਹਾ 34 ਸਾਲ ਹੋ ਗਏ ਘਰ-ਬਾਰ ਛੱਡੇ ਨੂੰ ਇਹਨਾਂ ਨੇ ਆਪਣੇ ਕੋਈ ਜ਼ਮੀਨ ਖਾਤਰ ਨਹੀਂ ਕੁਰਬਾਨੀ ਦਿੱਤੀ ਇਹਨਾਂ ਨੇ ਆਪਣੇ ਕੋਈ ਪੈਸੇ ਕਰਕੇ ਨਹੀਂ ਕੀਤੀ ਇਹਨਾਂ ਨੇ ਕੌਮ ਦੇ ਜਜ਼ਬਾਤਾ ਕਰਕੇ 84 ਦੇ ਅੰਦਰ ਜੋ ਕਤਲਿਆਂਮ ਹੋਏ ਜੋ ਟੈਂਕਾਂ ਤੋਪਾਂ ਦਰਬਾਰ ਸਾਹਿਬ ਤੇ ਹਮਲੇ ਹੋਏ ਉਹਨਾਂ ਕਰਕੇ ਇਹਨਾਂ ਦੀ ਇਮੋਸ਼ਨਸ ਜਾਗੀਆਂ 34 ਸਾਲ ਤੇ ਅੱਜ ਸਾਲ ਹੋ ਗਿਆ ਸਵਾ ਸਾਲ ਤੇ ਕਹਿੰਦੇ ਛਡਾਓ ਸਾਨੂੰ ਸਾਨੂੰ ਐਮਪੀ ਬਣਾ ਕੇ ਛਡਾਓ ਤੁਹਾਨੂੰ ਐਵੇਂ ਛਡਾਓ ਇੱਥੇ ਬੈਠੇ ਹੋਣੇ ਅਸੀਂ